ਕੱਲ ਜਿਹੜੇ ਪੇਪਰ ਜਿਹੜੇ ਸੀਗੇ ਸਿਕਿਉਰਿਟੀ ਨਹੀਂ ਸੀਗੀ। ਔਰ ਉਹਦੇ ਵਿੱਚ ਇਹ ਦੇਖਣ ਚ ਆਇਆ ਕਿ ਜਿਹੜੀ ਸਾਡੀਆਂ ਫਾਈਲਾਂ ਜਮਾ ਹੋਈਆਂ ਸੀਗੀਆਂ ਅਸੀਂ ਅਹ ਜਿਹੜਾ ਇੱਥੋਂ ਵਾਲਾ ਬੌਕਰ ਵਾਲਾ ਉਹ ਕਹਿੰਦਾ ਸੀਗਾ ਕਿ ਇਹਨਾਂ ਕੋ ਕੈਂਡੀਡੇਟ ਨਹੀਂ ਆਗੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਕੋਲ 5 5 4 4 ਫਾਈਲਾਂ ਸਰਪੰਚਾਂ ਦੀਆਂ ਭਰੀਆਂ। ਹਰ ਮੈਂਬਰ ਪਿੱਛੇ ਇੱਕ ਇੱਕ ਦੋ ਦੋ ਮੈਂਬਰ ਅਹ ਅਹ ਦੂਜੇ ਭਰੇ ਨਾਲ ਕਵਰਿੰਗ ਔਰ ਕੋਈ ਇਹੋ ਜਿਹਾ ਮੈਂ ਪਿੰਡ ਨਹੀਂ ਛੱਡਿਆ ਜਿੱਥੇ ਪੂਰੀਆਂ ਫਾਈਲਾਂ ਨਾ ਭਰੀਆਂ ਹੋਣ ਔਰ ਇਵਨ ਇਹ ਜਿਹੜਾ ਬੋਕਰ ਵਾਲਾ ਲੀਡਰ ਬਣਿਆ ਫਿਰਦਾ ਇਹਦੇ ਕੋਲ ਪੂਰੇ ਬੰਦੇ ਨਹੀਂ ਖਿਲਾਰੇ ਗਏ ਮੈਂਬਰ ਨਹੀਂ ਖਿਲਾਰੇ ਗਏ ਮੈਂਬਰ ਲੱਪਣੇ ਪਏਗੇ ਇਹਨੂੰ ਫਿਰ ਵੀ ਨਹੀਂ ਖਿਲਾਰੇ ਗਏ ਜਿਹਦਾ ਪ੍ਰਤੱਕ ਪਰਮਾਨਾ ਓਕਰਾ ਪਿੰਡਾ ਜਿੱਥੇ ਮੇਰੇ 2 ਮੈਂਬਰ ਅਨਪੋਸਟ ਜਿੱਤ ਗਏ ਜਿੱਥੇ ਕਿਸੇ ਨੇ ਕਾਗਜ਼ ਹੀ ਨਹੀਂ ਭਰੇ ਸਾਹਮਣੇ ਔਰ ਇਸੇ ਤਰ੍ਹਾਂ ਹੱਲੇ ਪਿੰਡ 'ਚ 7 ਮੈਂਬਰ ਪੰਚਾਇਤ ਨੇ ਟੋਟਲ 4 ਮੇਰੇ ਅਨਪੋਸਟ ਉੱਥੇ ਵੀ ਜਿੱਤ ਗਏ ਇਸੇ ਤਰ੍ਹਾਂ ਬਲਗਣੀ 7 ਮੈਂਬਰ ਨੇ ਟੋਟਲ 4 ਮੇਰੇ ਉੱਥੇ ਉਸੇ ਤਰ੍ਹਾਂ ਹੀ ਜਿੱਤ ਗਏ ਮਾਨੇਪੁਰ ਪਿੰਡ 'ਆ 2 ਮੈਂਬਰ ਉੱਥੇ 5 ਟੋਟਲ ਆ 2 ਅਨਪੋਸਟ ਉੱਥੇ ਵੀ ਮੇਰੇ ਉਦਾਂ ਹੀ ਜਿੱਤ ਗਿਆ ਸੋ ਇਦਾਂ ਦੀ ਲਿਸਟ ਬੜੀ ਲੰਬੀ ਆ ਕਿ ਕਾਫੀ ਪਿੰਡ ਨੇ ਜਿੱਥੇ ਇਲੈਕਸ਼ਨ ਹੁਣ ਨਾਂ ਵੀ ਕਰਾਉਣ ਕੋਰਮ ਮੇਰਾ ਪੂਰਾ ਹੋ ਗਿਆ ਔਰ ਮੇਰੇ ਮੈਂਬਰ ਉਹ ਨਹੀਂ ਜਿਹੜੇ ਆਰੇ ਤੋਂ ਵੀ ਕੱਢਦੇ ਨਾ ਸਰਕਾਰ ਤੇ ਉਹ ਨਿਫਣ ਵਾਲੇ ਨਹੀਂ ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਕੋਈ ਬੰਦੇ ਨਹੀਂ ਮੈਂ ਤੇ ਬਿਨਾਂ ਇਲੈਕਸ਼ਨ ਤੋਂ ਮੈਂਬਰ ਜਿੱਤ ਕੇ ਇਹ ਸਾਹਮਣੇ ਤੁਹਾਨੂੰ ਮੇਰੇ ਬੰਦੇ ਨਹੀਂ ਖਿਲਾਰਨੇ ਲੱਪਣੇ ਮੇਰੇ ਬੰਦਿਆਂ ਦੇ ਸੋ ਇਹ ਤੇ ਇੱਕ ਗੱਲ ਆ ਦੂਜੀ ਗੱਲ ਜੇ ਨਾ ਚ ਦਮ ਸੀ ਤੇ ਇਲੈਕਸ਼ਨ ਫਿਰ ਗਹਿ ਗੱਜ ਕੇ ਲੜਦੇ ਸਾਡੇ ਨਾਲ ਭੁਗਰੇ ਪਿੰਡ ਦੇ ਕਾਗਜ਼ ਰੱਦ ਕਰਾਏ ਚੋਰ ਸਿਦਮਾਂ ਦੇ ਰੱਦ ਕਰਾਏ ਹੱਲੇ ਦੇ ਰੱਦ ਕਰਾਏ ਔਰ ਇਦਾਂ ਹੀ ਕਈ ਬਲੱਗਣ ਅਲੀ ਸ਼ੇਰ ਮੰਗਸਾ ਬੰਗਲਸਣ ਕਈ ਪਿੰਡ ਨੇ ਇਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਨੇ ਕਾਗਜ਼ ਸਾਡੇ ਸਰਪੰਚਾਂ ਦੇ ਚਾਰ-ਚਾਰ ਫਾਈਲਾਂ ਜੋ ਕਰਾਰ ਦਿੱਤੀਆਂ ਔਰ ਲੱਖੋਵਾਲ ਰੱਦ ਕਰਾਏ ਇਹ ਜਿੰਨੇ ਨਾਂ ਲੈ ਰਿਆਂ ਮੇਰਾ ਓਪਨ ਚੈਲੰਜ ਆ ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਵੀ ਡੱਬਾ ਰੱਖ ਕੇ ਵੇਖ ਲੈ ਮੇਰੇ ਬੰਦਿਆਂ ਨਾਲ ਔਰ ਜਦੋਂ ਮਰਜੀ ਡੱਬਾ ਰੱਖ ਕੇ ਵੇਖ ਲੈ ਓਪਨਲੀ ਇਹ ਸਾਰੇ ਮੇਰੇ ਬੰਦੇ ਜਿੱਤਦੇ ਔਰ ਤਕਲੀਫ ਹੋਈ ਔਰ ਸਭ ਤੋਂ ਵੱਡੀ ਐਗਜ਼ੈਂਪਲ ਹਿਆਤਨਗਰ ਪਿੰਡ ਇਹਦਾ ਆਪਦਾ ਉੱਥੇ ਆਪਾਂ 4 ਪਹਿਲਾਂ ਭਰੀਏ 452 ਦੀਆਂ ਫਾਈਲਾਂ 452 ਦੀਆਂ ਫਾਈਲਾਂ ਭਰੀਆਂ ਤੇ ਸਾਰੇ ਮੈਂਬਰ ਭਰੇ ਤੇ ਸਾਰੇ ਜੋ ਕਰਾਰ ਦੇ ਦਿੱਤੇ ਨੋਮੀਨੇਸ਼ਨ ਹੀ ਹੁਣ ਮੈਂ ਵਕੀਲਾਂ ਨਾਲ ਸਲਾਹ ਕਰਨ ਲੱਗਾ ਕਿਉਂਕਿ ਉਹੋ ਹੀ ਸਾਈਨਾਂ ਦੇ ਨਾਲ ਕਈ ਫਾਈਲਾਂ ਸੈਪਟ ਹੋ ਜਾਂਦੀਆਂ ਉਹੋ ਹੀ ਸਾਈਨਾਂ ਦੇ ਨਾਲ ਉਹ ਰਿਜੈਕਟ ਹੋ ਰਹੀਆਂ ਬਟ देयर ਇਜ਼ ਨੋ ਐਨੀ ਅਦਰ ਆਬਜੈਕਸ਼ਨ ਕਿ ਆਹ ਫਲਾਣੇ ਆਬਜੈਕਸ਼ਨ ਨਾਲ ਜਿਹੜਾ ਕੈਂਸਲ ਹੋ ਰਿਹਾ ਕੋਈ ਇਹੋ ਜਿਹਾ ਆਬਜੈਕਸ਼ਨ ਹੀ ਸਿੱਧਾ ਚੁੱਲਾ ਟੱਕ ਯਾਰ ਇੱਕ ਚੁੱਲੇ ਟੈਕਸ ਕਰਕੇ ਤੁਸੀਂ ਬੰਦੇ ਨੂੰ ਇਲੈਕਸ਼ਨ ਤੋਂ ਫਾਇ ਲਾਤਾ ਪੰਜ-ਪੰਜ ਫਾਈਲਾਂ ਨੂੰ ਰਿਜੈਕਟ ਕਰਤਾ ਇੱਕ ਵੀ ਨਹੀਂ ਮੈਂ ਐਸੇ ਕਰਕੇ ਪੰਜ-ਪੰਜ ਭਰੀਆਂ ਸੀਗੀਆਂ ਇਹ ਇਹ ਕਹਿੰਦੇ ਇੱਕ ਨਹੀਂ ਲੱਭਦਾ ਮੇਰੇ ਕੋਦੇ ਮਲੇ ਤੇ 10-10 ਬੰਦਿਆਂ ਦੀ ਲਾਈਨ ਲੱਗੀ ਮੈਂ ਹੱਥ ਜੋੜ ਕੇ ਪੰਜ-ਪੰਜ ਕਰਾਏ ਆ ਹਾਂਜੀ ਬਿਲਕੁਲ ਓਬਵੀਅਸਲੀ ਵਕੀਲਾਂ ਨਾਲ ਸਰਾਹ ਕਰਕੇ ਇਹਦੇ ਖਿਲਾਫ ਹੋਣੀ ਇਹਦਾ ਪ੍ਰਸ਼ਾਸਨ ਕੋ ਕਾਦੀ ਉਮੀਦ ਹੈ ਜੇ ਜਿਹਨੂੰ ਕਹਿੰਦੇ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਮਾਂ ਹੀ ਮਰ ਗਈ ਸਾਡੇ ਜ਼ਿਲ੍ਹੇ ਦੀ ਤੇ ਮੈਂ ਉਹਨਾਂ ਤੋਂ ਕੀ ਆਸ ਲਾਪਣਾ ਤੂੰ ਇਸ ਕਰਕੇ ਅ ਇਹ ਜਿਹੜੀਆਂ ਗੱਲਾਂ ਨੇ ਇਹ ਹੁਣ ਡਿਸਕਸ ਕਰਕੇ ਤੇ ਮੈਂ ਅਗਲਾ ਸਟੈਪ ਲਾਊਗਾ ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਆ ਰਹਿ ਗਈ ਆ ਸਰਪੰਚੀਆਂ ਸੁਪਨਚਾਲੀ ਵੇਖੋ ਸਾਲ ਏਕਾ ਜਿਹੜੇ ਬਹੁਤੇ ਚਾ ਚੂ ਦੇ ਨਾਲ ਰਿਜੈਕਟ ਕਰਾ ਕੇ ਬਣੇ ਆ ਸਾਲ ਏਕਾ ਸਾਹਬ ਬੋਕਰ ਵਾਲੇ ਨੇ ਨਹੀਂ ਦੇਣਾ ਆ ਗਾੜੀ ਤੀਲੇ ਜਿਹੜੇ ਨਵੇਂ ਪਿੰਡਾਂ 'ਚ ਬਣਨੇ ਆ ਤੀਲੇ ਜਿਹੜੇ ਉਹ ਖਿਲਰਨੇ ਆ ਸੋ ਇਸ ਕਰਕੇ ਤਗੜੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਕੋਈ ਸਰਪੰਚੀ ਸਾਲ ਕਰ ਲੈਣ ਮੁੜ ਕੇ ਤੀਲੇ ਵੇਖੋ ਕਿੱਦਾਂ ਖਿਲਰਦੇ ਆ